ਦੇਣੇ ਵਾਲਾ ਮੌਤ ਦੇ ਦੇਵੇ, ਗਰੀਬੀ ਨਾ ਦੇਵੇ, ਬਦਨਸੀਬੀ ਨਾ ਦੇਵੇ। ਅੱਜ ਲਹਿਰਗਾਗੇ ਦਾ ਇੱਕ ਪਰਿਵਾਰ ਆ, ਜੋ ਕਿ ਵਾਰਡ ਨੰਬਰ 8 ਦੇ ਵਿੱਚ ਰਹਿ ਰਿਹਾ, ਉਹ ਪਰਿਵਾਰ ਦੇ ਉੱਪਰ ਬਹੁਤ ਹੀ ਮੰਦਭਾਗੀ ਘਟਨਾ ਜੋ ਪਿਛਲੇ 10 ਦਿਨ ਤੋਂ ਹੋਈ ਹੈਗੀ। ਇੱਕ ਨੌਜਵਾਨ ਜੋ ਕਿ 23-24 ਸਾਲ ਦਾ ਨੌਜਵਾਨ ਸੀ, ਆਪਣੀ ਕਿਰਤ ਕਰ ਰਿਹਾ ਸੀ, ਆਪਣਾ ਕੰਮ ਕਰ ਰਿਹਾ ਸੀ। ਤੁਸੀਂ ਇਸ ਘਰ ਦੇ ਤੁਹਾਨੂੰ ਸਾਰੇ ਹਾਲਾਤ ਦਿਖਾਉਂਦੇ ਆ ਤੇ ਉਸ ਨੌਜਵਾਨ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਹਾਂ। ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਉਸ ਨੌਜਵਾਨ ਨਾਲ ਜਿਸ ਨਾਲ ਇਹ ਘਟਨਾ ਵਾਪਰੀ ਹੈ। ਬਾਈ, ਕੀ ਨਾਮ ਆ ਆਪਣਾ?
ਹਰਦੇਵ ਸਿੰਘ।
ਬਾਈ, ਕਿਵੇਂ ਹੋਇਆ ਇਹ ਇੱਕੋ ਦਮ?
ਦੁਕਾਨ ਤੋਂ ਆਇਆ ਜੀ।
ਕਾਹਦੀ ਦੁਕਾਨ ਕਰਦੇ ਹੋ?
ਸਲੂਨ।
ਨਾਈ ਆਪਣੇ ਦਾ ਦੁਕਾਨ ਕਰਦੇ ਹੋ? ਕਿਵੇਂ ਹੋਇਆ ਇਹ?
ਦੁਕਾਨ ਤੋਂ ਆਇਆ ਸੀ, ਕਾਰ ਐਕਸੀਡੈਂਟ ਹੋ ਗਿਆ।
ਤੁਹਾਡਾ ਐਕਸੀਡੈਂਟ ਹੋ ਗਿਆ ਤੇ ਹੁਣ ਤੁਸੀਂ ਕੀ ਮਦਦ ਮੰਗਦੇ ਹੋ ਤੁਸੀਂ?
ਜਿੰਨੀ ਮੇਰੀ ਕਮਾਈ ਸੀ, ਮੈਂ ਸਭ ਕੁਝ ਲਾ ਚੁੱਕਿਆ।
ਓਕੇ।
ਤਿੰਨ ਭੈਣਾਂ ਨੇ, ਇਕੱਲੇ ਕਮਾਉਣ ਵਾਲਾ ਜੀ ਇਹ।
ਹੁਣ ਤੁਹਾਡਾ ਇਲਾਜ ਕਿੱਥੇ ਚੱਲ ਰਿਹਾ?
ਚੰਡੀਗੜ੍ਹ ਹੀ।
ਚੰਡੀਗੜ੍ਹ। ਇਹ ਕਿੰਨੇ ਦਿਨ ਹੋ ਗਏ ਤੁਹਾਡੀ ਇਹ ਜੋ ਹੋਈ ਆ ਹਾਲਤ?
10-15 ਦਿਨ।
10-15 ਦਿਨ ਹੋ ਗਏ। ਦੇਖ ਸਕਦੇ ਹੋ ਤੁਸੀਂ ਉਸ ਨੌਜਵਾਨ ਜੋ ਕਿ ਬਹੁਤ ਹੀ ਗਰੀਬ ਪਰਿਵਾਰ, ਤੁਸੀਂ ਦੇਖ ਸਕਦੇ ਹੋ ਉਹਦੇ ਮਾਤਾ ਜੀ ਅੱਖ ਚੋਂ ਹੰਝੂ ਆ ਰਹੇ ਨੇ। ਬਹੁਤ ਹੀ ਦੁੱਖ ਦੀ ਘਟਨਾ ਇਸ ਪਰਿਵਾਰ ਦੇ ਵੀ। ਆਪਾਂ ਮਾਤਾ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, ਇਹ ਸਭ ਕੁਝ ਕਿਵੇਂ ਹੋਇਆ?
ਮੇਰੇ ਤੋਂ ਨਹੀਂ ਬੋਲਿਆ ਜਾਂਦਾ।
ਤੁਸੀਂ ਦੇਖ ਸਕਦੇ ਹੋ ਬਹੁਤ ਹੀ ਗਰੀਬ ਪਰਿਵਾਰ ਆ ਜੋ ਕਿ ਇਹਨਾਂ ਪਰਿਵਾਰ ਦੇ ਉੱਪਰ ਤੁਸੀਂ ਆਪ ਦੇਖ ਸਕਦੇ ਹੋ ਮਾਤਾ ਦੇ ਹੰਝੂ ਨਹੀਂ ਰੁਕ ਰਹੇ। ਸੋ ਆਪਾਂ ਬਾਪੂ ਜੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਪੂ ਜੀ, ਇਹ ਸਭ ਕਿਵੇਂ ਹੋਇਆ?
ਸੋ ਬਾਪੂ ਜੀ ਪਹਿਲੇ ਹੀ ਬਿਮਾਰ ਚੱਲ ਰਹੇ ਨੇ, ਉਹਨਾਂ ਦਾ ਵੀ ਦਵਾਈਆਂ ਦਾ ਖਰਚ ਚੱਲ ਰਿਹਾ। ਤਿੰਨ ਭੈਣਾਂ ਦਾ ਭਰਾ ਹੈ ਜੋ ਬਹੁਤ ਹੀ ਤੁਸੀਂ ਦੇਖ ਸਕਦੇ ਹੋ, ਗੱਲਬਾਤ ਪਰਿਵਾਰ ਨਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਬਿਲਕੁਲ ਗੱਲਬਾਤ ਨਹੀਂ ਕਰ ਸਕਦੇ। ਆਪਾਂ ਗਵਾਂਢੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਸੋ ਆਪਾਂ ਮਹੱਲੇ ਦੇ ਕੁਝ ਸਾਥੀਆਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਈ, ਆਪਣਾ ਕੀ ਨਾਮ?
ਵੀਰੇ, ਰਿੰਕੂ ਮੇਰਾ ਨਾਮ।
ਇਹ ਰਿੰਕੂ ਸਿੰਘ ਜੀ, ਇਹ ਕਿਵੇਂ ਹੋਇਆ? ਤੁਸੀਂ ਦੇਖ ਸਕਦੇ ਹੋ, ਤੁਸੀਂ ਨਾਲ ਗਵਾਂਢੀ ਹੋ, ਇਹ ਕਿਵੇਂ ਹੋਇਆ ਤੇ ਤੁਸੀਂ ਕਿਸ ਤਰ੍ਹਾਂ ਦੀ ਹੈਲਪ ਮੰਗਦੇ ਹੋ ਉਹਨਾਂ ਲਈ?
ਵੀਰੇ, ਇਹਨਾਂ ਦਾ ਰਾਤ ਨੂੰ ਐਕਸੀਡੈਂਟ ਹੋ ਗਿਆ, ਕਾਰ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀ ਇੱਕ ਲੱਤ ਹੈ ਜਿਹੜੀ ਉਹ ਪੂਰੀ ਤਰ੍ਹਾਂ ਉਹ ਹੋ ਚੁੱਕੀ ਹੈ। ਤੇ ਪਹਿਲੇ ਤੌਰ ਤੇ ਹੀ ਇਹ ਵਿਚਾਰੇ ਗਰੀਬ ਨੇਗੇ ਤੇ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਨੇ, ਉਹਨਾਂ ਦਾ ਬਠਿੰਡੇ ਏਮਸ ਤੋਂ ਵੀ ਤਰੀਕੇ ਨਾਲ ਇਲਾਜ ਚੱਲਦਾ ਗਾ ਤੇ ਉਹ ਵੀ ਰੇਹੜੀ ਦਾ ਹੀ ਕੰਮ ਕਰਦੇ ਨੇ, ਰੇਹੜੀ ਲਾਉਂਦੇ ਨੇਗੇ। ਤੇ ਇਵਨ ਕਿ ਕਹਿਣ ਦਾ ਭਾਵ ਕਿ ਪੂਰਾ ਹੈਲਪਲੈਸ ਪਰਿਵਾਰ ਹੈਗਾ ਵੀ ਇਕੱਲਾ ਤਿੰਨ ਭੈਣਾਂ ਦਾ ਭਰਾ ਹੈਗਾ। ਤੇ ਹੁਣ ਇਹਨਾਂ ਦਾ ਜਿਹੜਾ ਇਲਾਜ ਦਾ ਪੈਸਾ ਬਹੁਤ ਜ਼ਿਆਦਾ ਲੱਗ ਚੁੱਕਿਆ ਹੈ, ਤਕਰੀਬਨ 5-6 ਲੱਖ ਤੋਂ ਉੱਪਰ ਇਹਨਾਂ ਦਾ ਇਲਾਜ ਚੱਲ ਰਿਹਾ ਹੈ। ਤੋ ਇਸ ਕਰਕੇ ਸਾਡੇ ਜਿਹੜੇ ਮੁਹੱਲਾ ਨਿਵਾਸੀ ਨੇ, ਉਹਨਾਂ ਨੇ ਬਹੁਤ ਸਾਰੀ ਜਿੱਥੋਂ ਤੱਕ ਕਿ ਕਿਸੇ ਦੀ ਗੁੰਜਾਇਸ਼ ਸੀ, ਉਹਨਾਂ ਨੇ ਇਹਨਾਂ ਦੀ ਹੈਲਪ ਕੀਤੀ ਹੈਗੀ। ਤੋ ਸਾਡੇ ਸਾਰੇ ਹੀ ਵਿਹੜਾ ਨਿਵਾਸੀਆਂ ਵੱਲੋਂ, ਪਰਿਵਾਰ ਵੱਲੋਂ ਇਹ ਬੇਨਤੀ ਹੈ ਕਿ ਇਹਦਾ ਵੱਧ ਚੜ੍ਹ ਕੇ ਵੀਰ ਦਾ ਜਿੰਨੀ ਕੁ ਹੈਲਪ ਕੀਤੀ ਜਾਵੇ ਤਾਂ ਅਸੀਂ ਸਾਰੇ ਜਾਣੇ ਉਨੀ ਹੈਲਪ ਕਰੋ, ਪਲੀਜ਼ ਬੇਨਤੀ ਹੈ।
ਤੁਸੀਂ ਦੇਖ ਸਕਦੇ ਹੋ, ਆਪਾਂ ਮਹੱਲੇ ਦੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਆ ਤੇ ਨਾਲ ਹੀ ਐਂਡ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਜਿੰਨੇ ਵੀ ਸਮਾਜ ਸੇਵੀ ਸੰਸਥਾ ਨੇ, ਸਮਾਜ ਸੇਵੀ ਨੇ, ਬਾਹਰ ਬੈਠੇ ਸਾਡੇ ਵੀਰ ਨੇ ਜੋ ਹੈਲਪ ਕਰਦੇ ਨੇ, ਤੇ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਬਾਂਹ ਫੜੀ ਜਾਵੇ, ਜੋ ਵੀ ਸਮਾਜ ਸੇਵੀ ਵੀਰ।